ਬੇਸ਼ੱਕ ਬੀਤੇ ਦਿਨੀ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗਬੰਦੀ ਦਾ ਐਲਾਨ ਤਾਂ ਹੋ ਗਿਆ, ਪਰ ਤਿੰਨ ਘੰਟਿਆਂ ਦੇ ਮਗਰੋਂ ਹੀ ਸੀਜ਼ਫਾਇਰ ਦੀ ਉਲੰਘਣਾ ਹੋ ਗਈ। ਭਾਰਤ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਧਮਾਕੇ ਕੀਤੇ ਗਏ, ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ। ਇਸ ਨੂੰ ਲੈ ਕੇ ਪਾਕਿਸਤਾਨ ਦੇ ਵੱਲੋਂ ਕੀ ਦਾਅਵਾ ਕੀਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਬੀਤੇ ਦਿਨੀ ਭਾਰਤ ਅਤੇ ਪਾਕਿਸਤਾਨ ਦੇ ਵੱਲੋਂ ਰਸਮੀ ਤੌਰ ਉੱਤੇ ਸੀਜ਼ਫਾਇਰ ਦਾ ਐਲਾਨ ਕੀਤਾ ਗਿਆ, ਪਰ ਤਿੰਨ ਘੰਟਿਆਂ ਦੇ ਮਗਰੋਂ ਹੀ ਭਾਰਤ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਪਾਕਿਸਤਾਨ ਨੇ ਸੀਜ਼ਫਾਇਰ ਦੀ ਉਲੰਘਣਾ ਕੀਤੀ ਹੈ, ਜੰਮੂ ਕਸ਼ਮੀਰ ਦੇ ਵਿੱਚ ਧਮਾਕੇ ਕੀਤੇ ਗਏ ਨੇ। ਕੀ ਹੁਣ ਤੱਕ ਦੀ ਰਿਪੋਰਟ ਹੈ, ਪਾਕਿਸਤਾਨ ਦੇ ਵੱਲੋਂ ਕੀ ਦਾਅਵਾ ਕੀਤਾ ਗਿਆ?
ਗਗਨ, ਜੇਕਰ ਹੁਣ ਤੱਕ ਦੇਖੀਏ, ਬੀਤੀ ਸ਼ਾਮ ਸਭ ਤੋਂ ਪਹਿਲਾਂ ਟਵੀਟ ਆਉਂਦੇ ਨੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਤੇ ਉਪ ਪ੍ਰਧਾਨ ਮੰਤਰੀ ਇਸਹਾਕ ਡਾਰ ਦਾ ਕਿ ਦੋਵੇਂ ਮੁਲਕ ਰਾਜੀ ਹੋ ਗਏ ਨੇ, ਇਮੀਡੀਏਟ ਜਿਹੜਾ ਉਹ ਸੀਜ਼ਫਾਇਰ ਜੰਗਬੰਦੀ ਦੇ ਲਈ, ਸੰਘਰਸ਼ ਵਿਰਾਮ ਦੇ ਲਈ ਉਹ ਰਾਜੀ ਨੇ। ਉਸ ਤੋਂ ਬਾਅਦ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਸਾਹਮਣੇ ਆਉਂਦੇ ਆ, ਉਹਨਾਂ ਦਾ ਵੀ ਟਵੀਟ ਆਉਂਦਾ ਹੈ ਤੇ ਉਸ ਤੋਂ ਬਾਅਦ ਬਕਾਇਦਗੀ ਦੇ ਨਾਲ ਭਾਰਤ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਪ੍ਰੈਸ ਕਾਨਫਰੰਸ ਕਰਦੇ ਆ ਤੇ ਇਹਦੀ ਜਾਣਕਾਰੀ ਦਿੰਦੇ ਆ। ਤੇ ਖਾਸ ਕਰਕੇ ਡੋਨਲਡ ਟਰੰਪ ਦਾ ਜ਼ਿਕਰ ਕਰਨਾ ਬਣਦਾ ਕਿ ਉਹਨਾਂ ਨੇ ਇੱਕ ਟਵੀਟ ਕੀਤਾ ਤੇ ਉਸ ਤੋਂ ਬਾਅਦ ਇਹ ਸਾਰੀ ਕਹਾਣੀ ਸਾਹਮਣੇ ਆਈ। ਕਰੀਬ ਉਸ ਤੋਂ ਚਾਰ ਘੰਟੇ ਬਾਅਦ ਇਹ ਖਬਰਾਂ ਆਉਣ ਲੱਗੀਆਂ ਕਿ ਸੀਜ਼ਫਾਇਰ ਦੀ ਵਾਇਲੇਸ਼ਨ ਹੋਈ ਹੈ, ਜੰਗਬੰਦੀ ਦੀ ਉਲੰਘਣਾ ਹੋਈ ਹੈ। ਸਭ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਜਿਹੜਾ ਇੱਕ ਟਵੀਟ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਕਿੱਥੇ ਹੈ ਸੀਜ਼ਫਾਇਰ, ਕਿਹੜਾ ਸੀਜ਼ਫਾਇਰ, ਯਾਨੀ ਕਹਿਣ ਦਾ ਭਾਵ ਸੀ ਉਹਨਾਂ ਦਾ, ਅੰਗਰੇਜ਼ੀ 'ਚ ਟਵੀਟ ਸੀ, ਉਹਨਾਂ ਨੇ ਕਿਹਾ ਕਿ ਸਾਰੇ ਸ਼੍ਰੀਨਗਰ ਦੇ ਵਿੱਚ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਉਸ ਤੋਂ ਬਾਅਦ ਉਹਨਾਂ ਦਾ ਫਿਰ ਇੱਕ ਹੋਰ ਘੰਟੇ ਬਾਅਦ ਟਵੀਟ ਹੁੰਦਾ, ਉਹਦੇ 'ਚ ਵੀ ਲਗਭਗ ਉਹ ਸੇਮ ਇਸੇ ਵਰਤਾਂਤ ਨੂੰ ਸਿਰਜਦੇ ਆ ਵੀ ਸੀਜ਼ਫਾਇਰ ਕਿੱਥੇ ਹੈ।
ਇੱਕ ਵੀਡੀਓ ਵੀ ਪਾਉਂਦੇ ਆ,
ਵੀਡੀਓ ਵੀ ਪਾਉਂਦੇ ਆ ਤੇ ਜਿਸ 'ਚ ਉਹ ਦਿਖਾਉਂਦੇ ਵੀ ਆ। ਇਸ ਤੋਂ ਬਾਅਦ ਜਿਹੜੇ ਗੁਜਰਾਤ ਦੇ ਗ੍ਰਹਿ ਮੰਤਰੀ ਨੇ ਹਰਸ਼ ਸੰਘਵੀ, ਉਹ ਟਵੀਟ ਕਰਦੇ ਆ ਕਿ ਕੱਛ ਜ਼ਿਲ੍ਹੇ ਦੇ ਵਿੱਚ ਲਗਾਤਾਰ ਡਰੋਨ ਦੀ ਮੂਵਮੈਂਟ ਦੇਖੀ ਗਈ ਹੈ, ਡਰੋਨ ਦੇਖੇ ਗਏ ਨੇ। ਉਹਨਾਂ ਨੇ ਲੋਕਾਂ ਨੂੰ ਜਿਹੜਾ ਅਪੀਲ ਕੀਤੀ ਕਿ ਉਹ ਘਰਾਂ 'ਚ ਰਹਿਣ, ਸੁਰੱਖਿਅਤ ਰਹਿਣ ਤੇ ਬਲੈਕਆਊਟ ਬਾਰੇ ਉਹਨਾਂ ਨੇ ਦੱਸਿਆ ਕਿ ਕੰਪਲੀਟ ਜਿਹੜਾ ਬਲੈਕਆਊਟ ਕੀਤਾ ਗਿਆ ਹੈ। ਇਹ ਭਾਰਤ ਦੇ ਵੱਲੋਂ ਲਗਾਤਾਰ। ਫਿਰ ਗਿਆਰਾਂ ਵਜੇ ਰਾਤ ਨੂੰ ਫਿਰ ਭਾਰਤ ਦੇ ਵਿਦੇਸ਼ ਸਕੱਤਰ ਵਿਕਰਮ ਮਿਸ਼ਰੀ ਸਾਹਮਣੇ ਆਉਂਦੇ ਆ, ਉਹ ਇੱਕ ਪ੍ਰੈਸ ਬਰੀਫ ਕਰਦੇ ਆ ਜਿਹਦੇ ਵਿੱਚ ਉਹ ਇਲਜ਼ਾਮ ਲਾਉਂਦੇ ਆ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਜੰਗਬੰਦੀ ਦੀ ਉਲੰਘਣਾ ਕੀਤੀ ਜਾ ਰਹੀ ਹੈ, ਘੋਰ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਇਹ ਸਾਰਾ ਕੁਝ ਕਰ ਰਿਹਾ। ਉਹਨਾਂ ਨੇ ਕਿਹਾ ਕਿ ਜੰਗਬੰਦੀ ਨੂੰ ਲਾਗੂ ਕਰਾਉਣ ਦੇ ਲਈ ਪਾਕਿਸਤਾਨ ਜਿਹੜਾ ਉਹ ਕਰੇ, ਉਦਮ ਕਰੇ, ਪਰ ਲਗਾਤਾਰ ਜੰਗਬੰਦੀ ਉਹ ਦੀ ਉਲੰਘਣਾ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਇਹ ਵਿਕਰਮ ਮਿਸਰੀ ਨੇ ਪ੍ਰੈਸ ਬਰੀਫ ਦੇ ਵਿੱਚ ਕਿਹਾ। ਹੁਣ ਇਹ ਹੋ ਗਈ ਭਾਰਤ ਵਾਲੇ ਪਾਸੇ ਦੀ ਗੱਲ। ਉਧਰ ਜੇਕਰ ਪਾਕਿਸਤਾਨ ਦੇ ਵਿਦੇਸ਼ ਮੰਤਰਾਲਾ, ਜੋ ਕਿ ਬੀਬੀਸੀ ਨੇ ਰਿਪੋਰਟ ਕੀਤਾ ਹੈ, ਉਹਦੇ ਮੁਤਾਬਕ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਪਾਕਿਸਤਾਨ ਪੂਰੀ ਤਰ੍ਹਾਂ ਨਾਲ ਪਾਬੰਦ ਹੈ ਜਿਹੜਾ ਜੰਗਬੰਦੀ ਲਾਗੂ ਕਰਨ ਦੇ ਲਈ, ਜੰਗਬੰਦੀ ਨੂੰ ਲਾਗੂ ਕਰਨ ਦੇ ਲਈ। ਉਹਨਾਂ ਨੇ ਕਿਹਾ ਕਿ ਭਾਰਤ ਵਾਲੇ ਪਾਸਿਓਂ ਜਿਹੜੀ ਹੈ ਇਹ ਜੰਗਬੰਦੀ ਦੀ ਉਲੰਘਣਾ ਜਿਹੜੀ ਆ ਉਹ ਹੋ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਫੌਜੀਆਂ ਨੂੰ ਕਹਾਂਗੇ ਕਿ ਜੰਗਬੰਦੀ ਨੂੰ ਲਾਗੂ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰੇ ਤੇ ਭਾਰਤ ਨੂੰ ਅਪੀਲ ਕਰਦੇ ਹਾਂ ਕਿ ਐਸੀ ਜੰਗਬੰਦੀ ਦੀ ਉਲੰਘਣਾ ਨਾ ਕੀਤੀ ਜਾਵੇ। ਇਹ ਦੋਵੇਂ ਦਾਅਵੇ ਨੇ ਦੋਵਾਂ ਦੇਸ਼ਾਂ ਦੇ।
ਪਰ ਇਹ ਗੱਲ ਜ਼ਰੂਰ ਹੈ ਕਿ ਲਗਾਤਾਰ ਜੰਗਬੰਦੀ ਦੀ ਉਲੰਘਣਾ ਖਾਸ ਕਰਕੇ ਜੰਮੂ ਅਤੇ ਕਸ਼ਮੀਰ 'ਚ ਵੇਖਣ ਨੂੰ ਮਿਲੀ, ਜਿੱਥੇ ਕ੍ਰੋਸ ਦਾ ਬਾਰਡਰ ਬਾਰਡਰ ਦੇ ਦੋਵੇਂ ਪਾਸੇ ਕਿਹਾ ਜਾਂਦਾ ਕਿ ਉਹ ਹੋਈ, ਕਿਉਂਕਿ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕੀਤੀ ਤੇ ਭਾਰਤੀ ਫੌਜ ਨੇ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਇਹ ਸਥਿਤੀ ਜਿਹੜੀ ਉੱਥੇ ਬਣੀ ਰਹੀ, ਪਾਕਿਸਤਾਨ ਦੇ ਵੱਲੋਂ ਲਗਾਤਾਰ ਜੰਗਬੰਦੀ ਦੀ ਉਲੰਘਣਾ ਕੀਤੀ ਜਾਂਦੀ ਰਹੀ। ਹੁਣ ਸਵਾਲ ਇਹ ਹੈ ਕਿ ਅੱਗੇ ਕੀ ਹੋ ਸਕਦਾ, ਕਿਉਂਕਿ ਅੱਜ ਜੇਕਰ ਭਾਰਤ ਦੇ ਮੀਡੀਆ ਦੇ ਤੌਰ ਤੇ ਦੇਖੀਏ, ਮੀਡੀਆ ਨੂੰ ਦੇਖੀਏ, ਤਾਂ ਉਹਦੇ ਵਿੱਚ ਕਈ ਥਾਵੇਂ ਕਿਹਾ ਜਾਂਦਾ ਕਿ ਡਰੋਨ ਇੱਥੇ ਦੇਖਿਆ ਗਿਆ, ਉੱਥੇ ਦੇਖਿਆ ਗਿਆ। ਹਾਲਾਂ ਤੱਕ ਇਹਦੀ ਅਧਿਕਾਰਤ ਪੁਸ਼ਟੀ ਫਿਲਹਾਲ ਨਹੀਂ ਹੋਈ ਸਵੇਰ ਚੜ੍ਹਨ ਤੱਕ ਜਾਂ ਜਿਹੜੇ ਸਵੇਰ ਤੋਂ ਬਾਅਦ ਘਟਨਾਵਾਂ ਹੋਈਆਂ। ਏਸੀਪੀ ਏਅਰਪੋਰਟ ਅੰਮ੍ਰਿਤਸਰ ਯਾਦਵਿੰਦਰ ਸਿੰਘ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਐਸਾ ਕੋਈ ਪਟਾਕੇ ਨਹੀਂ, ਧਮਾਕਾ ਨਹੀਂ ਹੋਇਆ ਤੇ ਇੱਥੋਂ ਤੱਕ ਕਿ ਪ੍ਰਸ਼ਾਸਨ ਨੇ ਜਿਹੜਾ ਉਹ ਰੈੱਡ ਅਲਰਟ ਵੀ ਖਤਮ ਕਰ ਦਿੱਤਾ ਹੈ। ਇਹ ਸਥਿਤੀ ਹੈ ਤੇ ਉਹਨਾਂ ਨੇ ਕਿਹਾ ਕਿ ਅਫਵਾਹਾਂ ਫੈਲਾਉਣ ਦੀ ਕਿਰਪਾ ਕਰਕੇ ਕਿਰਪਾਲਤਾ ਨਾ ਕੀਤੀ ਜਾਵੇ। ਖਾਸ ਕਰਕੇ ਇਹਦੀ ਜ਼ਿੰਮੇਵਾਰੀ ਮੇਨ ਸਟ੍ਰੀਮ ਮੀਡੀਆ ਦੇ ਉੱਤੇ ਹੈ। ਜਿੰਨੀਆਂ ਅਫਵਾਹਾਂ ਉਹਨਾਂ ਨੇ ਫੈਲਾਈਆਂ ਨੇ, ਮੈਨੂੰ ਨਹੀਂ ਲੱਗਦਾ ਕਿ ਕਈ ਕਿਸੇ 'ਚ ਇੰਨੀ ਤਾਕਤ ਸੀ ਕਿ ਉਹ ਅਫਵਾਹਾਂ ਫੈਲਾ ਸਕਦਾ। ਤੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕ ਨੇ ਜਿਹੜੇ ਚਾਰ ਸਾਲ ਪੁਰਾਣੀ ਵੀਡੀਓ ਪਾ ਕੇ ਵੀ ਕਹਿ ਦਿੰਦੇ ਆ ਕਿ ਅੱਜ ਬੰਬ ਫਟਿਆ, ਫਲਾਨਾ ਧਮਕਾਨਾ, ਉਹ ਉਹਨਾਂ ਤੋਂ ਗੁਰੇਜ਼ ਕੇ ਕ੍ਰੋਸ ਚੈੱਕ ਤੁਹਾਨੂੰ ਖੋਲ। ਮੇਰੀ ਤਾਂ ਬਸ ਦਰਸ਼ਕਾਂ ਨੂੰ ਵੀ ਅਪੀਲ ਹੈ, ਲੋਕਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਖੁਦ ਕ੍ਰੋਸ ਚੈੱਕ ਕਰ ਲਓ। ਕੋਈ ਤੁਹਾਡਾ ਰਿਸ਼ਤੇਦਾਰ ਆ ਉੱਥੇ ਨਜ਼ਦੀਕੀ ਜਿੱਥੇ ਉਹ ਖਬਰ ਆ ਰਹੀ ਆ, ਉਹਨੂੰ ਫੋਨ ਕਰ ਲਓ, ਕੋਈ ਦੋਸਤ ਮਿੱਤਰ ਆ ਉਹਨੂੰ ਫੋਨ ਕਰਕੇ ਕ੍ਰੋਸ ਚੈੱਕ ਕਰ ਲਓ ਕਿ ਕੁਝ ਇੱਦਾਂ ਦਾ ਵਾਪਰ ਰਿਹਾ ਕਿ ਨਹੀਂ ਵਾਪਰ ਰਿਹਾ। ਫਿਰੋਜ਼ਪੁਰ ਦੇ ਵਿੱਚ ਰਿਪੋਰਟ ਹੋਈ ਆ ਮੀਡੀਆ ਦੇ ਅੰਦਰ ਕਿ ਡਰੋਨ ਮੂਵਮੈਂਟ ਹੈ, ਦੇਖੀ ਗਈ ਹੈ ਫਿਲਹਾਲ ਦੀ ਘੜੀ। ਤਾਂ ਕੁੱਲ ਮਿਲਾ ਕੇ ਜੰਗਬੰਦੀ ਦੀ ਉਲੰਘਣਾ ਕਾਫੀ ਵੱਡੇ ਪੱਧਰ ਤੇ ਪਾਕਿਸਤਾਨ ਨੇ ਕੀਤੀ ਹੈ। ਭਾਰਤ ਇਹਦਾ ਮੂੰਹ ਤੋੜਵਾਂ ਜਵਾਬ ਲਗਾਤਾਰ ਦੇ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਕਿਉਂਕਿ ਸਮਾਂ ਲੱਗਦਾ, ਕਈ ਵਾਰ ਚੀਜ਼ਾਂ ਐਡੀ ਛੇਤੀ ਜਿਹੜੀ ਡੀਐਕਸੀਲੇਟ ਨਹੀਂ ਹੁੰਦੀਆਂ ਹੈਗੀਆਂ, ਐਡੀ ਛੇਤੀ ਵਾਪਸ ਨਹੀਂ ਮੁੜਦੀਆਂ, ਸਮਾਂ ਲੱਗਦਾ। ਉਮੀਦ ਕਰਦੇ ਹਾਂ ਕਿ ਪੂਰਨ ਤੌਰ ਦੇ ਉੱਤੇ ਜੰਗਬੰਦੀ ਛੇਤੀ ਹੋ ਜੂਗੀ, ਕਿਉਂਕਿ ਦੇਖੋ ਜਿਵੇਂ ਜੰਗਬੰਦੀ ਦਾ ਐਲਾਨ ਹੋਇਆ, ਚਾਹੇ ਪੰਜਾਬ ਹੋਵੇ ਚਾਹੇ ਕਿਤੇ ਵੀ, ਲੋਕ ਜਿਹੜੇ ਸੁਹਿਰਦ ਲੋਕ ਨੇ, ਅਮਨ ਪਸੰਦ ਲੋਕ ਨੇ, ਉਹਨਾਂ ਨੇ ਖੁਸ਼ੀ ਮਨਾਈ। ਤਾਰ ਦੇ ਇੱਧਰਲੇ ਪਾਸੇ ਵੀ ਹੋਣ ਚਾਹੇ ਉੱਧਰਲੇ ਪਾਸੇ ਵੀ ਹੋਣ, ਉਹਨਾਂ ਨੇ ਖੁਸ਼ੀ ਮਨਾਈ। ਤਾਂ ਉਮੀਦ ਕਰਦੇ ਹਾਂ ਕਿ ਇਹ ਜੰਗਬੰਦੀ ਪੂਰਨ ਤੌਰ ਤੇ ਛੇਤੀ ਲਾਗੂ ਹੋਵੇ।